ਠੀਕ ਹੈ ਗਾਣੀ ਜੀ।
ਸਤਿ ਸ਼੍ਰੀ ਅਕਾਲ ਬਾਠ ਸਾਹਿਬ, ਕੀ ਹਾਲ ਜੀ?
ਵਧੀਆ ਵਧੀਆ ਜੀ। ਕਿੰਨੀਆਂ ਝੋਟੀਆਂ ਅੱਜ?
ਝੋਟੀਆਂ ਆਪਣੇ ਕੋਲ ਚਾਰ ਆ, ਬਹੁਤ ਬਹੁਤ ਚੰਗੀ ਕੁਆਲਿਟੀ ਦੀ।
ਠੀਕ ਹੈ, ਠੀਕ ਹੈ।
ਹਾਂਜੀ।
ਅੱਜ ਬੂਰੀ ਵੀ ਝੋਟੀ ਹੈਗੀ ਆ।
ਬੂਰੀ ਝੋਟੀ, ਪਹਿਲਾ ਸੂਆ, ਦੋ ਦੰਦ ਆ।
ਦੋ ਦੰਦ।
ਚਾਰ ਝੋਟੀਆਂ ਚਵੇਂ ਦੋਂਦੀਆਂ ਵਾਂ।
ਚੌਵੇਂ ਹੀ?
ਚਵੇਂ ਦੋ ਦੋ ਦੰਦ। ਬਹੁਤ ਬਹੁਤ ਚੰਗੀ ਕੁਆਲਿਟੀ ਦੀਆਂ।
ਠੀਕ ਹੈ, ਠੀਕ ਹੈ, ਠੀਕ ਠੀਕ ਠੀਕ। ਆਹ ਝੋਟੀ ਦਾ ਕੀ ਡਿਟੇਲ ਹੈ?
ਇਹ ਪਹਿਲਾ ਸੂਆ, ਉੱਥੋਂ ਦੇ ਜਿਹੜੇ ਬਾਠ ਸਾਹਿਬ ਆਈ ਆ 12 ਕਿਲੋ ਤੇ।
12 ਕਿਲੋ ਦੇ, ਠੀਕ ਠੀਕ।
ਆਪਾਂ 11 ਵੀ ਨਹੀਂ ਕਹਿਣਾ, 10 ਦੀ ਗਾਰੰਟੀ ਦੇ ਕੇ ਦਵਾਂਗੇ।
ਠੀਕ ਹੈ, ਠੀਕ। ਖੋਲਿਓ ਜੀ, ਖੋਲੋ।
10 ਕਿਲੋ ਦੁੱਧ ਹੈ ਝੋਟੀ ਕੋ ਹੈਗਾ, 11 ਹੀ ਆ, ਪਰ 10 ਦੱਸ ਕੇ ਦੇਣੀ।
ਆਹ ਵੇਖੋ ਝੋਟੀ ਤੇ ਥਾਣ ਵੇਖੋ ਇੱਧਰ।
ਪਹਿਲਾ ਸੂਆ ਤੇ ਦੋ ਦੰਦ ਬਾਠ ਸਾਹਿਬ।
ਹਾਂਜੀ ਹਾਂਜੀ। ਆਹ ਵੇਖੋ, ਆਉਂਦਾ ਜੀ। ਇਹਦੇ ਬੱਚਾ ਕੀ ਆ ਗਿਆ ਪਿੱਛੇ?
ਇਹਦੇ ਮਗਰ ਕੱਟਾ ਜੀ।
ਕੱਟਾ ਪਿੱਛੇ ਜੇ। ਤੇ ਵੇਖਿਓ ਥਣ ਥੁਣ ਵੇਖੋ। ਹਾਂ, ਲੇਵੇ ਦੀ ਬਹੁਤ ਚੰਗੀ ਸਾਫ ਆ। ਧਿਆਨ ਨਾਲ, ਕੋਈ ਨਹੀਂ, ਲੈ ਘੁਮਾ ਕੇ ਜਾਣ ਦੇਣ ਵਿੱਚੋਂ ਨਹੀਂ ਜਾਂਦਾ ਬਸ ਜਾਣ ਆ ਜੀ। ਹੈ ਦੋਂਦੀ ਪਿਓਰ ਤੇ ਥਣ ਵੇਖੋ ਦੂਜਿਆਂ ਵਾਂਗਾ ਲੱਗਾ ਝੋਟੀ ਨੂੰ।
ਬਹੁਤ ਚੰਗੀ ਗੁਲਾਬੀ ਚੱਡੇ ਦੀ ਆ, ਚੋਣ ਬਹੁਤ ਚੰਗੀ ਆ ਬਾਠ ਸਾਹਿਬ।
ਹਾਂਜੀ ਹਾਂਜੀ। ਆ ਵੇਖੋ ਥਣ ਥੁਣ ਵੇਖੋ। ਹਾਂ।
ਝੋਟੀਆਂ ਆਈਆਂ ਵਾ ਕੱਲ ਦੀਆਂ ਏ, ਥੋੜੀਆਂ ਥੱਕੀਆਂ ਥੁੱਕੀਆਂ ਵਾ, ਬਾਕੀ ਪਿੱਠ ਪੁੜਾ ਬਹੁਤ ਚੰਗਾ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਤੇ ਇਹਦਾ ਰੇਟ ਜਾਇਜ਼ ਜਿਹਾ ਹੀ ਬਸ।
ਰੇਟ ਤੇ ਬਾਠ ਸਾਹਿਬ ਇਹਦਾ 1.25 ਕਰਦੇ ਆ।
1,25,000।
ਹਾਂਜੀ।
ਤੇ ਛੋਟ?
ਛੋਟ 2000 ਕਰ ਦਈਏ,
20 ਦੀ ਜਾਂਦੀ ਹੈ ਕਿ?
ਦੇ ਦਾਂਗੇ ਬਾਠ ਸਾਹਿਬ।
ਠੀਕ ਹੈ, ਠੀਕ ਹੈ। ਦੋਂਦੀ ਝੋਟੀ ਪਿਓਰ।
1,20,000 ਰੁਪਈਆ ਮੁੱਲ ਵਾ ਇਹਦਾ, 20 ਦੀ ਦੇ ਦਾਂਗੇ, ਬਾਕੀ ਛੋਟ ਛੱਪਾ ਕਰ ਦਾਂਗੇ ਮੌਕੇ ਤੇ।
ਹਾਂਜੀ ਹਾਂਜੀ। 20 ਦੀ ਦੇ ਦਾਂਗੇ ਕਿ? ਠੀਕ ਹੈ, ਠੀਕ ਹੈ। ਕਰ ਦਾਂਗੇ। ਠੀਕ ਹੈ, ਠੀਕ ਹੈ, ਠੀਕ। ਇਹ ਝੋਟੀ?
ਇਹ ਵੀ ਬਾਠ ਸਾਹਿਬ ਦੋ ਦੰਦ ਆ ਪਿਓਰ, ਕੱਟੀ ਮਗਰ ਆ, ਪਹਿਲਾ ਸੂਆ ਵਾ ਤੇ ਇਹਦੇ ਕੋਲ 14 ਕਿਲੋ ਬੋਲੀ ਤਿਆਰ ਵਾ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ।
ਭਾਵੇਂ ਕੋਈ ਪੰਜਵਾਂ ਦਿਨ ਆ, ਭਾਵੇਂ ਕੋਈ ਦੁੱਧ ਸਮਝ ਲੇ ਤੇ ਭਾਵੇਂ ਕੋਈ ਬੋਲੀ ਸਮਝ ਲੇ, ਦੋ ਟਾਈਮ ਚੋ ਕੇ ਲੈ ਜੇ 14 ਕਿਲੋ।
ਹਾਂਜੀ ਹਾਂਜੀ। ਠੀਕ ਹੈ, ਠੀਕ। ਖੋਲ ਦੇ।
ਚੋਣ ਬਹੁਤ ਚੰਗੀ ਲੱਗੀ ਆ ਬਾਠ ਸਾਹਿਬ, ਉਂਗਲ ਉਂਗਲ ਜਿੱਡੀ ਮੋਟੀ ਧਾਰ ਆ।
ਹਾਂਜੀ ਹਾਂਜੀ।
ਕੱਟੀ ਮਗਰ ਆ, ਬਹੁਤ ਚੰਗੀ।
ਹਾਂ ਜਾਨ ਪਿੱਠ ਪੁੜੇ ਦੀ ਚੈੱਕ ਕਰ ਲਓ। ਇੱਧਰ ਵੇਖੋ, ਚੰਗੀ ਹੈ।
ਇਹਦੀ ਆਹ ਕੱਟੀ ਹੈ ਜਾਂਦਾ।
ਹਾਂਜੀ, ਪੇਟ ਪੁੜਾ ਬਹੁਤ ਚੰਗਾ, ਝੋਟੀ ਦੀ ਚੋਣ ਬਹੁਤ ਉਂਗਲ ਉਂਗਲ ਜਿੱਡੀ ਮੋਟੀ ਚੋਣ ਆ, ਬਹੁਤ ਸੀਲ ਠੰਡੀ ਆ ਬਾੜ ਸਾਹਿਬ।
ਹਾਂ। ਹਾਂਜੀ ਹਾਂਜੀ। ਤੇ ਇਹਦਾ ਤੇ ਰੇਟ ਇਹਦਾ ਜਾਇਜ਼ ਜਿਹਾ ਹੀ।
ਰੇਟ ਤੇ ਭਾਵੇਂ ਬਾੜ ਸਾਹਿਬ ਝੋਟੀ ਜਿੱਡੀ ਚੰਗੀ ਆ ਨਾ, ਭਾਵੇਂ 1.55 60 ਕਰ ਲਈਏ ਤੇ 1.48 ਦੀ ਝੋਟੀ ਦੇ ਦਾਂਗੇ।
ਹਾਂਜੀ ਹਾਂਜੀ। ਹਾਂਜੀ। 1,48,000 ਦੀ।
ਹਾਂਜੀ, ਮੌਕੇ ਤੇ ਮਾਨਤਾਨ ਕਰ ਦਾਂਗੇ, ਛੋਟ ਛੱਪਾ ਕਰ ਦਾਂਗੇ।
ਕੋਈ ਮਾਣ ਤਾਨ ਉਹਦੇ ਵਿੱਚ? ਠੀਕ ਹੈ, ਠੀਕ ਠੀਕ ਹੈ। ਤੇ ਆਹ ਝੋਟੀ?
ਇਹ ਵੀ ਪਹਿਲਾ ਸੂਆ, ਦੋ ਦੰਦ ਜੇ, ਇਹਦੇ ਕੋਲ 13 ਕਿਲੋ ਦੁੱਧ ਆ ਤੇ 12 ਦੱਸ ਕੇ ਝੋਟੀ ਦਵਾਂਗੇ।
ਹਾਂਜੀ ਹਾਂਜੀ। ਠੀਕ।
ਇਹ ਵੀ ਬਹੁਤ ਚੰਗੀ ਆ, ਪਿਓਰ ਦੋ ਦੰਦ ਆ, ਥਣ ਸੂੰਡੇ ਵਾਲਾ ਲੱਗਾ ਬਹੁਤ ਚੰਗਾ,
ਚੰਗੀ ਵੱਡੀ ਹਾਈਟ।
ਵੱਡੀ ਝੋਟੀ ਆ। ਇਹ ਵੀ ਜਾਇਜ਼ ਮੁੱਲ ਕਰਕੇ ਆਪਾਂ ਦੇ ਦਾਂਗੇ।
ਲੈ ਆਓ।
ਮੁੱਲ ਬਾੜ ਸਾਹਿਬ ਆਪਾਂ ਅੱਜ ਦੇਣ ਵਾਲੇ ਪਾਉਣੇ ਆ ਵੀ ਬਿਲਕੁਲ ਜਿਹੜੇ ਜਾਇਜ਼ ਵਾ।
ਹਾਂਜੀ ਹਾਂਜੀ।
ਚੋਣ ਚਾਣ ਬਹੁਤ ਚੰਗੀ ਜੇ, ਝੋਟੀ ਸੀਲ ਠੰਡੀ ਆ, ਜਿੱਦਾਂ ਮਰਜ਼ੀ ਕੋਈ ਬਹਿ ਕੇ ਚੂਲੇ ਭੈਣ ਭਰਾ।
ਹਾਂਜੀ। ਠੀਕ ਹੈ, ਠੀਕ ਹੈ, ਠੀਕ।
ਪਿੱਠ ਪੁੜਾ ਬਹੁਤ ਚੰਗਾ ਜੀ, ਕੱਟ ਵਾਲਾ ਲੇਵਾ ਲੱਗਾ ਝੋਟੀ ਨੂੰ।
ਤੇ ਇਹਦਾ ਰੇਟ ਜਾਇਜ਼ ਜੀ?
ਆ ਮਾਰਿਓ ਜਰਾ।
ਇੱਕ ਮਿੰਟ ਆ।
ਰੇਟ ਦੇ ਦਾ ਬਾੜ ਸਾਹਿਬ 1,45,000 ਕਰਦੇ ਆ ਤੇ ਹਾਂ ਨਾ 40 ਦੀ ਝੋਟੀ ਦੇ ਦਈਏ।
ਹਾਂਜੀ ਹਾਂਜੀ। 40 ਦੀ, ਉਹਦੇ ਵਿੱਚ ਹੋਰ ਮਾਣ ਤਾਨ ਕਰ ਦਿਓ।
ਹਾਂਜੀ, ਜਿਹੜਾ ਵੀਡੀਓ ਲਾਈਕ ਸ਼ੇਅਰ ਚੰਗੇ ਕਮੈਂਟ ਕਰਕੇ ਆਊਗਾ 2000 ਹੋਰ ਮਾਣ ਕਰ ਦਾਂਗੇ 40।
ਹਾਂਜੀ। ਠੀਕ ਹੈ, ਠੀਕ ਠੀਕ।
ਹਾਂਜੀ, ਆਹ ਕੱਟਾ ਪਿਓਰ ਮੋਹਰਾ ਦਾ ਕੱਟਾ ਮਗਰ, ਚੈਂਪੀਅਨ ਵਨ ਦਾ ਟੀਕਾ ਲੱਗਾ ਜੇ।
ਆਹ ਵੇਖੋ, ਜੈਡ ਬਲੈਕ ਕੱਟਾ ਇੱਧਰ। ਠੀਕ ਠੀਕ।
ਇਹ ਵੀ ਪਹਿਲਾ ਸੂਆ ਤੇ ਦੋ ਦੰਦ ਝੋਟੀ ਆ, ਪਿਓਰ ਮੋਹਰਾ ਚ ਪਾਸ ਜੇ। ਇੱਧਰ ਵੇਖੋ, ਪੂਛ ਤੱਕ ਐ ਕਾਲੀ ਜੈਡ ਬਲੈਕ ਤੇ ਕੱਟੀ ਮਗਰ ਜੇ।
ਹਾਂਜੀ ਹਾਂਜੀ। ਆਹ ਵੇਖੋ, ਸਹੀ ਗੱਲ। ਆਹ ਹਾਂਜੀ ਹਾਂਜੀ। ਠੀਕ ਹੈ।
ਝੋਟੀ ਦੁੱਧ ਇਹ ਵੀ ਬਾੜ ਸਾਹਿਬ 15-16 ਕਿਲੋ ਚਵਾਊਗੀ। ਥਣ ਵੇਖੋ ਗਿੜ ਗਿੜ ਤੇ ਲੱਗਾ,
ਜਾਂ ਆ ਵਾਕਿਆ ਸਹੀ ਗੱਲ, ਗਿੱਠ ਗਿੱਠ ਤੇ ਥਣ ਲੱਗਾ ਵਾ, ਝੋਟੀ ਜਿਆਦੀ ਚੰਗੀ ਤਰ੍ਹਾਂ। ਆ ਵੇਖੋ, ਲੈ ਜਾਓ।
ਬਹੁਤ ਚੰਗੀ ਕੁਆਲਿਟੀ ਦੀ ਆ। ਡਿਜ਼ਾਈਨ ਵੇਖੋ ਝੋਟੀ ਦਾ।
ਜਾਂ ਹਾਂਜੀ।
Batth ਸਾਹਿਬ, ਇਹਦਾ ਮੁੱਲ ਤੇ 140 ਕਰਦੇ ਆ, ਹਾਂ ਨਾ 135 ਦੀ ਝੋਟੀ ਦੇ ਦਾਂਗੇ।
1,35,000 ਦੀ। ਇਹਦਾ ਵੀ ਮਾਨਤਾਨ ਕਰਦੇ।
ਹਾਂਜੀ, ਮਾਨਦਾਨ ਕਰ ਦਿਆਂਗੇ ਜੀ।
ਠੀਕ ਆ, ਠੀਕ ਹੈ। ਇਹੋ ਚੌਵੇਂ ਝੋਟੀਆਂ ਜੀ।
ਚਵੇਂ ਝੋਟੀਆਂ ਵਾ।
ਹਾਂਜੀ ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਆ Batth ਸਾਹਿਬ ਤੁਹਾਡਾ ਵੀ ਤੇ ਜਿਹੜਾ ਭੈਣ ਭਰਾਵਾਂ ਦਾ ਵੀ।
ਨਹੀਂ ਨਹੀਂ, ਚਲੋ।
ਅੱਠਾਂ ਝੋਟੀਆਂ ਦਾ ਲੋਡ ਆਇਆ ਸੀ, ਚਾਰ ਝੋਟੀਆਂ ਕੱਲ ਵੇਗੀਆਂ ਜੀ ਤੇ ਚਾਰ ਰਹਿ ਗਈਆਂ।
ਹਾਂਜੀ ਹਾਂਜੀ ਹਾਂਜੀ। ਠੀਕ ਠੀਕ।
ਮੈਂ ਚਲੋ ਭੈਣ ਭਰਾਵਾਂ ਨੂੰ ਵੀਡੀਓ ਪਾ ਦਈਏ।
ਪਿੰਡ ਦੱਸ ਦਿਓ।
ਪਿੰਡ ਅਠਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਬਲਾਕ ਤਰਸਿੱਕਾ। ਰਾਣਾ ਮੇਰਾ ਨਾਂ ਭਾਜੀ। 9779714340 ਫੋਨ ਨੰਬਰ ਜੇ।
ਠੀਕ ਹੈ, ਠੀਕ।
ਹਾਂਜੀ, ਸਤਿ।
ਸਤਿ ਸ਼੍ਰੀ ਅਕਾਲ।